ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦੇ ਜੀਵਨ ਵਿੱਚ ਤਿੰਨ ਮਾਵਾਂ ਦਾ ਬੜਾ ਅਹਿਮ ਰੋਲ ਹੁੰਦਾ ਹੈ। ਉਹ ਤਿੰਨ ਮਾਵਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ? ਉਹ ਤਿੰਨ ਮਾਵਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ? ਉਹ ਤਿੰਨ ਮਾਵਾਂ ਕਿਹੜੀਆਂ ਨੇ ਜਿਨ੍ਹਾਂ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਹੈ? ਤੇ ਜਦੋਂ ਬੰਦਾ ਉਹਨਾਂ ਤਿੰਨ ਮਾਵਾਂ ਤੋਂ ਦੂਰ ਹੋ ਜਾਂਦਾ ਹੈ ਜਾਂ ਉਹਨਾਂ ਤਿੰਨ ਮਾਵਾਂ ਨੂੰ ਭੁਲਾ ਦਿੰਦਾ ਹੈ ਜਾਂ ਵਿਸਾਰ ਦਿੰਦਾ ਹੈ, ਤੇ ਬੜੀ ਵੱਡੀ ਲੰਮੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਤਿੰਨ ਮਾਵਾਂ ਨੇ ਜੀ, ਪਹਿਲੀ ਮਾਂ ਜਿਹਦੀ ਕੁੱਖੋਂ ਸਾਡਾ ਜਨਮ ਹੋਇਆ, ਉਹ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਜਿਹਨੇ ਸਾਡੀ ਪਰਵਰਿਸ਼ ਕੀਤੀ, ਸਾਨੂੰ ਪਾਲਿਆ, ਜਿਹਨੇ ਸਾਡੇ ਲਈ ਬੜਾ ਕੁਛ ਕੀਤਾ। ਪਹਿਲੀ ਮਾਂ ਉਹ ਹੈ ਜਿਹਨੇ ਆਪਣੀ ਕੁੱਖ ਦੇ ਵਿੱਚ ਸਾਨੂੰ ਕਈ ਮਹੀਨਿਆਂ ਤੱਕ ਰੱਖਿਆ ਤੇ ਬੜਾ ਕਸ਼ਟ ਵੀ ਸਹਿਣ ਕੀਤਾ। ਦੂਜੀ ਮਾਂ ਹੈ ਧਰਤੀ ਮਾਂ, ਜਿਹਨੂੰ ਗੁਰੂ ਸਾਹਿਬ ਨੇ ਵੀ ਆਪਣੀ ਬਾਣੀ ਵਿੱਚ ਕਿਹਾ ਹੈ, ਮਾਤਾ ਧਰਤ ਮਹੱਤ। ਅਸੀਂ ਬਾਣੀ 'ਚ ਪੜ੍ਹਦੇ ਹਾਂ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਿਸ ਧਰਤੀ ਤੇ ਸਾਡਾ ਜਨਮ ਹੋਇਆ ਹੈ, ਉਹ ਸਾਡੀ ਧਰਤੀ ਮਾਂ, ਉਹਨੂੰ ਵੀ ਕਦੇ ਨਹੀਂ ਭੁੱਲਣਾ ਚਾਹੀਦਾ। ਤੇ ਤੀਜੀ ਸਾਡੀ ਮਾਂ ਹੈ ਸਾਡੀ ਮਾਂ ਬੋਲੀ, ਜਿਹੜੀ ਬੋਲੀ ਅਸੀਂ ਆਪਣੇ ਪਰਿਵਾਰ 'ਚ ਜਨਮ ਹੋਣ ਤੋਂ ਬਾਅਦ ਸਿੱਖੀ, ਜਿਹੜੀ ਬੋਲੀ 'ਚ ਸਾਡਾ ਜਨਮ ਹੋਇਆ ਹੈ, ਜਿਹੜੀ ਸਾਡੀ ਮਾਂ ਬੋਲੀ ਹੈ, ਜਿਵੇਂ ਸਾਡੀ ਮਾਂ ਬੋਲੀ ਪੰਜਾਬੀ ਮਾਂ ਬੋਲੀ ਹੈ, ਤੇ ਉਹਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਇਤਿਹਾਸ ਵਿੱਚੋਂ ਸਾਨੂੰ ਇੱਕ ਮਿਸਾਲ ਮਿਲਦੀ ਹੈ ਮਹਾਰਾਜਾ ਦਲੀਪ ਸਿੰਘ ਜੀ ਦੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਛੋਟੇ ਸੁਪੁੱਤਰ, ਜਿਨ੍ਹਾਂ ਨੂੰ ਅੰਗਰੇਜ਼ਾਂ ਨੇ ਬੜੀ ਸਿਆਸਤ ਦੇ ਨਾਲ, ਬੜੀ ਚਲਾਕੀ ਦੇ ਨਾਲ ਹੌਲੀ-ਹੌਲੀ ਇਹਨਾਂ ਮਾਵਾਂ ਤੋਂ ਨਿਖੇੜ ਦਿੱਤਾ। ਪਹਿਲਾਂ ਉਹਨਾਂ ਨੂੰ ਉਹਨਾਂ ਦੀ ਮਾਂ ਬੋਲੀ ਤੋਂ ਦੂਰ ਕੀਤਾ ਗਿਆ, ਕਿਉਂਕਿ ਜਦੋਂ ਅੰਗਰੇਜ਼ਾਂ ਦੇ ਹੱਥ ਵਿੱਚ ਪੰਜਾਬ ਦਾ ਰਾਜ ਆਇਆ, ਪਹਿਲਾਂ ਤੇ ਮਹਾਰਾਜਾ ਦਲੀਪ ਸਿੰਘ ਜੀ ਦਾ ਪ੍ਰਬੰਧ ਕੀਤਾ ਰੱਖਿਆ, ਗ੍ਰੰਥੀ ਸਿੰਘ ਉਹਨਾਂ ਨੂੰ ਗੁਰਬਾਣੀ ਸਿਖਾਉਂਦਾ ਰਿਹਾ, ਪੰਜਾਬੀ ਸਿਖਾਉਂਦਾ ਰਿਹਾ, ਹੋਰ ਵੀ ਜਿਹੜੀ ਸਾਡੇ ਧਰਮ ਦੀ ਸਿੱਖਿਆ ਉਹ ਦਿੰਦਾ ਰਿਹਾ। ਪਰ ਬਾਅਦ ਵਿੱਚ ਹੌਲੀ-ਹੌਲੀ ਉਹਨਾਂ ਨੂੰ ਆਪਣੀ ਬੋਲੀ ਤੋਂ ਵੀ ਦੂਰ ਕਰ ਦਿੱਤਾ ਗਿਆ। ਫਿਰ ਉਹਨਾਂ ਨੂੰ ਉਹਨਾਂ ਦੀ ਮਾਂ ਜਨਨੀ ਮਹਾਰਾਣੀ ਜਿੰਦ ਕੌਰ ਤੋਂ ਵਿਛੋੜ ਦਿੱਤਾ। ਫਿਰ ਉਹਨਾਂ ਨੂੰ ਉਹਨਾਂ ਦੀ ਧਰਤੀ, ਉਹਨਾਂ ਦਾ ਦੇਸ਼, ਉਹਨਾਂ ਦਾ ਰਾਜ, ਜਿਸ ਸਾਮਰਾਜ ਵਿੱਚ ਉਹਨਾਂ ਦਾ ਅੰਪਾਇਰ ਵਿੱਚ ਜਨਮ ਹੋਇਆ ਸੀ, ਉਹਦੇ ਤੋਂ ਵੀ ਵਿਛੋੜ ਦਿੱਤਾ। ਤੇ ਅੰਗਰੇਜ਼ ਉਹਨਾਂ ਨੂੰ ਫਿਰ ਲੰਡਨ ਲੈ ਗਏ, ਈਸਾਈ ਬਣਾ ਦਿੱਤਾ। ਮਾਂ ਬੋਲੀ ਤੋਂ ਦੂਰ ਹੋ ਗਏ, ਮਾਂ ਧਰਤੀ ਤੋਂ ਦੂਰ ਹੋ ਗਏ ਤੇ ਮਾਂ ਜਨਨੀ ਤੋਂ ਵੀ ਦੂਰ ਹੋ ਗਏ। ਤਿੰਨਾਂ ਮਾਵਾਂ ਤੋਂ ਦੂਰ ਹੋਣ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਜੀ ਨੂੰ ਕ੍ਰਿਸਚਨ ਈਸਾਈ ਮਤ ਵਿੱਚ ਲੈ ਆਂਦਾ। ਮਹਾਰਾਜਾ ਦਲੀਪ ਸਿੰਘ ਜੀ ਜਦੋਂ ਵੱਡੇ ਹੋਏ, ਹੌਲੀ-ਹੌਲੀ ਜਦੋਂ ਅੱਗੇ ਉਮਰ ਵਧੀ ਤੇ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਹੌਲੀ-ਹੌਲੀ ਸਮਝ ਆਈਆਂ।
ਜਦੋਂ ਫਿਰ ਉਹਨਾਂ ਦਾ ਮਹਾਰਾਣੀ ਜਿੰਦ ਕੌਰ ਨਾਲ ਮਿਲਾਪ ਵੀ ਹੋਇਆ, ਕਿਉਂਕਿ ਮਹਾਰਾਣੀ ਜਿੰਦ ਕੌਰ ਜੀ ਉਸ ਟਾਈਮ ਨੇਪਾਲ ਵਿੱਚ ਸੀ ਤੇ ਰੋ ਰੋ ਕੇ ਦੁੱਖ ਸਹਿੰਦਿਆਂ ਉਹਨਾਂ ਦੀ ਅੱਖਾਂ ਦੀ ਜੋਤ ਵੀ ਚਲੀ ਗਈ ਸੀ। ਤੇ ਕਲਕੱਤੇ ਵਿੱਚ ਫਿਰ ਜਦੋਂ ਮਹਾਰਾਜਾ ਦਲੀਪ ਸਿੰਘ ਜੀ ਆਏ ਸਨ, ਉਹਨਾਂ ਨੂੰ ਪੰਜਾਬ ਵਿੱਚ ਆਉਣ ਦੀ ਆਗਿਆ ਨਹੀਂ ਸੀ, ਤੇ ਮਹਾਰਾਣੀ ਜਿੰਦ ਕੌਰ ਨਾਲ ਜਦੋਂ ਉੱਥੇ ਉਹਨਾਂ ਦਾ ਮਿਲਾਪ ਹੋਇਆ ਤੇ ਮਹਾਰਾਣੀ ਜਿੰਦ ਕੌਰ ਬੜੇ ਸਾਲਾਂ ਬਾਅਦ ਜਦੋਂ ਆਪਣੇ ਪੁੱਤਰ ਨੂੰ ਮਿਲੀ, ਗਲਵੱਕੜੀ 'ਚ ਲਿਆ, ਹੱਥ ਫੇਰਦਿਆਂ ਫੇਰਦਿਆਂ ਜਦੋਂ ਪੁੱਤਰ ਦੇ ਸਿਰ ਤੇ ਹੱਥ ਗਿਆ ਨਾ ਮਹਾਰਾਜਾ ਦਲੀਪ ਸਿੰਘ ਜੀ ਦੇ, ਤੇ ਸਿਰ ਤੇ ਉਹ ਜੂੜਾ ਹੀ ਨਹੀਂ ਸੀ। ਉਹ ਜੂੜਾ, ਉਹ ਕੇਸ ਜਿਹਨੂੰ ਮਹਾਰਾਣੀ ਜਿੰਦ ਕੌਰ ਜੀ ਛੋਟੇ ਹੁੰਦਿਆਂ ਜਿਹਦੇ 'ਚ ਕੰਘਾ ਫੇਰਦੇ ਹੁੰਦੇ ਸੀ ਤੇ ਬੜੇ ਪਿਆਰ ਨਾਲ ਜਿੱਥੇ ਕਦੇ ਕੇਸਾਂ ਦਾ ਜੂੜਾ ਕਰਦੇ ਹੁੰਦੇ ਸੀ, ਜਿੱਥੇ ਕਦੇ ਦਸਤਾਰ ਸਜਾਉਂਦੇ ਹੁੰਦੇ ਸੀ, ਉਹ ਕੇਸ ਹੀ ਸਿਰ ਤੇ ਨਹੀਂ ਸਨ। ਮਹਾਰਾਣੀ ਜਿੰਦ ਕੌਰ ਵੇਖ ਨਹੀਂ ਸਨ ਸਕਦੇ, ਉਹਨਾਂ ਦੀ ਜੋਤ ਉਸ ਟਾਈਮ ਅੱਖਾਂ ਦੀ ਜਾ ਚੁੱਕੀ ਸੀ। ਪੁੱਤਰ ਨੂੰ ਗਲਵੱਕੜੀ 'ਚ ਲਿਆ, ਕਈ ਸਾਲਾਂ ਬਾਅਦ ਮਿਲਿਆ ਤੇ ਜਦੋਂ ਹੱਥ ਸਿਰ ਤੇ ਗਿਆ, ਸਿਰ ਤੇ ਕੇਸ ਨਹੀਂ ਸਨ ਤੇ ਮਹਾਰਾਣੀ ਜਿੰਦ ਕੌਰ ਦੀਆਂ ਭੁੱਬਾਂ ਨਿਕਲ ਗਈਆਂ। ਤੇ ਮਹਾਰਾਣੀ ਜਿੰਦ ਕੌਰ ਨੇ ਆਖਿਆ ਸੀ, ਪੁੱਤਰਾ, ਮੇਰਾ ਰਾਜ ਚਲਿਆ ਗਿਆ, ਮੇਰਾ ਸਿਰ ਦਾ ਸਾਈਂ ਚਲਿਆ ਗਿਆ, ਮੇਰਾ ਸਭ ਕੁਝ ਗੁਆਚ ਗਿਆ, ਸ਼ਾਇਦ ਏਡਾ ਵੱਡਾ ਦੁੱਖ ਮੈਨੂੰ ਨਹੀਂ ਲੱਗਾ ਹੋਣਾ ਜਿੰਨਾ ਵੱਡਾ ਦੁੱਖ ਅੱਜ ਤੇਰੇ ਤੋਂ ਸਿੱਖੀ ਦੂਰ ਹੋਣ ਦਾ ਮੈਨੂੰ ਲੱਗਾ ਹੈ। ਅੱਜ ਤੇਰੇ ਸਿਰ ਤੇ ਦਸਤਾਰ ਨਾ ਵੇਖ ਕੇ, ਕੇਸ ਨਾ ਵੇਖ ਕੇ, ਜੂੜਾ ਨਾ ਵੇਖ ਕੇ ਜਿੰਨਾ ਵੱਡਾ ਝਟਕਾ ਤੇ ਦੁੱਖ ਮੈਨੂੰ ਲੱਗਾ, ਇੰਨਾ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਂ ਉਹ ਸਾਰਾ ਕੁਝ ਛੱਡਣਾ ਪਿਆ, ਉਹਦਾ ਵੀ ਏਡਾ ਵੱਡਾ ਦੁੱਖ ਨਹੀਂ ਹੋਏਗਾ। ਸਭ ਤੋਂ ਵੱਡਾ ਦੁੱਖ ਇਹ ਹੈ ਵੀ ਤੂੰ ਸਿੱਖੀ ਤੋਂ ਦੂਰ ਹੋ ਗਿਆ। ਤੇ ਮਹਾਰਾਜਾ ਦਲੀਪ ਸਿੰਘ ਜੀ ਨੇ ਉਸ ਵੇਲੇ ਆਪਣੀ ਮਾਂ ਨੂੰ ਆਖਿਆ ਸੀ ਕਿ ਮਾਂ, ਅੱਜ ਮੈਂ ਤੇਰੇ ਨਾਲ ਕਲਕੱਤੇ ਦੀ ਧਰਤੀ ਤੇ ਇੱਕ ਵਾਅਦਾ ਕਰਕੇ ਜਾਨਾ, ਮੈਂ ਤੇਰਾ ਰਾਜ ਤੇ ਨਹੀਂ ਵਾਪਸ ਲਿਆ ਸਕਦਾ, ਮੈਂ ਤੇਰੇ ਪਤੀ ਨੂੰ, ਆਪਣੇ ਪਿਤਾ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਵਾਪਸ ਨਹੀਂ ਲਿਆ ਸਕਦਾ, ਮੈਂ ਉਹ ਸਮਰਾਜ, ਉਹ ਅੰਪਾਇਰ ਜਿਹੜਾ ਸਾਡਾ ਗੁਆਚ ਚੁੱਕਾ ਹੈ ਔਰ ਅੰਗਰੇਜ਼ਾਂ ਕੋਲ ਚਲਿਆ ਗਿਆ ਹੈ, ਸ਼ਾਇਦ ਮੈਂ ਉਹਨੂੰ ਵੀ ਵਾਪਸ ਨਹੀਂ ਲਿਆ ਸਕਦਾ, ਪਰ ਮੈਂ ਤੇਰੇ ਨਾਲ ਵਾਅਦਾ ਕਰਕੇ ਜਾਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿੱਖੀ ਜਿਹੜੀ ਮੇਰੇ ਤੋਂ ਦੂਰ ਹੋ ਗਈ ਹੈ ਨਾ, ਉਹਨੂੰ ਮੈਂ ਮਰਨ ਤੋਂ ਪਹਿਲਾਂ ਜ਼ਰੂਰ ਵਾਪਸ ਲਿਆਵਾਂਗਾ। ਆ ਜਿਹੜੇ ਸਿਰ ਤੋਂ ਕੇਸ ਦੂਰ ਹੋ ਗਏ ਨੇ ਨਾ, ਦਸਤਾਰ ਦੂਰ ਹੋ ਗਈ ਹੈ, ਜਿਹੜੀ ਦਸਤਾਰ ਤੇ ਕਦੇ ਕਲਗੀ ਸਜਾਉਂਦਾ ਹੁੰਦਾ ਸੀ, ਜਿਹੜੇ ਕੇਸ ਮਾਂ ਤੂੰ ਵਾਹੁੰਦੀ ਹੁੰਦੀ ਸੀ ਤੇ ਛੋਟੇ ਹੁੰਦਿਆਂ ਦਸਤਾਰ ਸਜਾਉਂਦੀ ਹੁੰਦੀ ਸੀ, ਮਾਂ ਤੇਰੇ ਨਾਲ ਵਾਅਦਾ ਕਰਕੇ ਜਾਨਾ ਕਿ ਇਹ ਸਿੱਖੀ, ਇਹ ਕੇਸ ਮੈਂ ਜ਼ਰੂਰ ਵਾਪਸ ਲੈ ਕੇ ਆਵਾਂਗਾ। ਤੇ ਮਹਾਰਾਜਾ ਦਲੀਪ ਸਿੰਘ ਵਾਪਸ ਚਲੇ ਗਏ। ਫਿਰ ਉਹਨਾਂ ਨੇ ਅੰਮ੍ਰਿਤ ਛਕਿਆ, ਕੇਸ ਰੱਖ ਲਏ ਔਰ ਬਾਅਦ ਵਿੱਚ ਉਹ ਕਿੰਨੇ ਸਾਲ ਆਪਣੀ ਧਰਤੀ ਤੋਂ ਦੂਰ ਹੋ ਕੇ, ਆਪਣੀ ਬੋਲੀ ਤੋਂ ਵਿਛੜਨ ਕਰਕੇ, ਆਪਣੀ ਮਾਂ ਤੋਂ ਵਿਛੜਨ ਕਰਕੇ ਉਹ ਕਿੰਨਾ ਤੜਫਦੇ ਰਹੇ। ਮਹਾਰਾਜਾ ਦਲੀਪ ਸਿੰਘ ਦਾ ਜੀਵਨ ਪੜ੍ਹ ਕੇ ਵੇਖੋ ਕਿ ਜਿਹੜਾ ਉਹਨਾਂ ਦੇ ਅੰਤਲੇ ਸਾਲ ਨੇ ਉਹ ਕਿੰਨੇ ਤੜਫ ਦੇ ਵਿੱਚ ਜਾਂ ਅੰਦਰ ਦੇ ਜਿਹੜੇ ਦੁੱਖ ਸੀਗੇ ਵਿਛੋੜੇ ਦੇ, ਆਪਣੀ ਧਰਤੀ ਨਾਲੋਂ, ਆਪਣੇ ਲੋਕਾਂ ਨਾਲੋਂ, ਆਪਣੀ ਮਾਂ ਨਾਲੋਂ, ਆਪਣੀ ਬੋਲੀ ਨਾਲੋਂ, ਆਪਣੀ ਸਿੱਖੀ ਨਾਲੋਂ, ਉਹ ਕਿੰਨੇ ਦਰਦ ਵਿੱਚ ਲੰਘੇ, ਕਿੰਨੇ ਦੁੱਖ ਵਿੱਚ ਲੰਘੇ। ਤੇ ਇਸ ਕਰਕੇ ਇਹ ਜਿਹੜੇ ਤਿੰਨ ਮਾਵਾਂ ਨੇ ਨਾ, ਇਹਨਾਂ ਦਾ ਸਦਾ ਹੀ ਸਤਿਕਾਰ ਕਰਨਾ ਚਾਹੀਦਾ ਹੈ। ਆਪਣੀ ਜਨਨੀ ਮਾਂ ਦਾ, ਜਿਹਦੇ ਤੋਂ ਸਾਡਾ ਜਨਮ ਹੋਇਆ, ਉਹਨੂੰ ਕਦੇ ਨਾ ਭੁੱਲੋ, ਕਿਉਂਕਿ ਉਹਦਾ ਸਥਾਨ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਪਾ ਸਕਦਾ। ਜਿਹਨੇ ਸਾਨੂੰ ਜਨਮ ਦਿੱਤਾ, ਜਿਹਨੇ ਸਾਨੂੰ ਪਾਲਿਆ, ਜਿਹਨੇ ਸਾਨੂੰ ਆਪਣਾ ਰੂਪ ਤੱਕ, ਆਪਣਾ ਖੂਨ ਤੱਕ ਦੁੱਧ ਦੇ ਰੂਪ ਵਿੱਚ ਪਿਆਇਆ, ਜਿਹਨੇ ਬੜੀ ਘਾਲਣਾ ਘਾਲੀ, ਜਿਹੜੀ ਆਪ ਗਿੱਲੇ ਥਾਂ ਤੇ ਪੈਂਦੀ ਰਹੀ ਤੇ ਛੋਟੇ ਹੁੰਦਿਆਂ ਬਚਪਨ 'ਚ ਸਾਨੂੰ ਸੁੱਕੇ ਥਾਂ ਤੇ ਪਾਉਂਦੀ ਰਹੀ, ਉਹਨੂੰ ਕਦੇ ਨਾ ਭੁੱਲੋ। ਦੂਜਾ, ਆਪਣੀ ਧਰਤੀ ਨੂੰ ਕਦੇ ਨਾ ਭੁੱਲੋ। ਬੇਸ਼ੱਕ ਤੁਸੀਂ ਵਿਦੇਸ਼ਾਂ 'ਚ ਰਹਿੰਦੇ ਹੋ, ਕਿਤੇ ਰਹਿੰਦੇ ਹੋ ਦੂਰ ਆਪਣੇ ਦੇਸ਼ ਤੋਂ, ਆਪਣੀ ਧਰਤੀ ਨੂੰ ਜਿੱਥੇ ਸਾਡਾ ਜਨਮ ਹੋਇਆ ਕਦੇ ਨਾ ਵਿਸਾਰੋ ਔਰ ਉਹਦੇ ਨਾਲ ਹਮੇਸ਼ਾ ਜੁੜੇ ਰਹੋ। ਤੇ ਤੀਜਾ, ਆਪਣੇ ਘਰਾਂ ਦੇ ਵਿੱਚੋਂ ਜਿਹੜੀ ਸਾਡੀ ਮਾਂ ਬੋਲੀ ਹੈ ਨਾ, ਉਹਨੂੰ ਕਦੇ ਦੂਰ ਨਾ ਹੋਣ ਦਿਓ। ਅਸੀਂ ਦੂਜੀਆਂ ਭਾਸ਼ਾਵਾਂ ਬੋਲਣ ਵਿੱਚ ਬੜਾ ਮਾਣ ਮਹਿਸੂਸ ਕਰਦੇ ਹਾਂ ਵੀ ਸਾਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੈ, ਸਾਨੂੰ ਫਲਾਣੀ ਭਾਸ਼ਾ ਬੋਲਣੀ ਆਉਂਦੀ ਹੈ, ਪਰ ਪਿਆਰਿਓ, ਜਿਹੜੀ ਸਾਡੀ ਬੋਲੀ ਹੈ ਨਾ, ਸਾਡੀ ਮਾਂ ਪੰਜਾਬੀ ਬੋਲੀ, ਉਹਨੂੰ ਕਦੇ ਨਾ ਵਿਸਾਰੋ। ਉਹਨੂੰ ਹਮੇਸ਼ਾ ਯਾਦ ਰੱਖੋ, ਉਹਦੇ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਆਪਣੇ ਬੱਚਿਆਂ ਨੂੰ ਸਿਖਾਓ। ਜੇ ਵਿਦੇਸ਼ਾਂ 'ਚ ਵੀ ਰਹਿੰਦੇ ਹੋ ਤੇ ਆਪਣੇ ਬੱਚਿਆਂ ਨੂੰ ਆਪਣੀ ਬੋਲੀ ਨਾਲ ਜੋੜ ਕੇ ਰੱਖੋ। ਘਰ ਦੇ ਵਿੱਚ ਹੁੰਦਿਆਂ ਆਪਣੀ ਬੋਲੀ ਦੇ ਵਿੱਚ ਗੱਲ ਕਰੋ। ਇਸ ਕਰਕੇ ਆਪਣੀ ਬੋਲੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਬਹੁਤ ਸਾਰੇ ਦੁਨੀਆ ਦੇ ਉਹ ਦੇਸ਼ ਨੇ ਜਿਹੜੇ ਆਪਣੀ ਬੋਲੀ ਬੋਲਣ ਵਿੱਚ ਫਖਰ ਮਹਿਸੂਸ ਕਰਦੇ ਨੇ। ਉਹਨਾਂ ਨੂੰ ਬੇਸ਼ੱਕ ਦੂਜੀ ਬੋਲੀ ਆਉਂਦੀ ਵੀ ਹੋਵੇ, ਪਰ ਫਿਰ ਵੀ ਉਹ ਪਹਿਲ ਹਮੇਸ਼ਾ ਆਪਣੀ ਬੋਲੀ ਨੂੰ ਦਿੰਦੇ ਨੇ। ਇਸ ਕਰਕੇ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਹੈ ਕਿ ਸਾਡੀ ਬੋਲੀ ਪੰਜਾਬੀ ਹੈ, ਸਾਡੀ ਲਿਪੀ ਗੁਰਮੁਖੀ ਹੈ, ਉਹਦੇ ਤੇ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਹੈ। ਔਰ ਇਹ ਤਿੰਨ ਜਿਹੜੀਆਂ ਸਾਡੀਆਂ ਮਾਵਾਂ ਨੇ ਨਾ, ਧਰਤੀ ਮਾਂ, ਜਿਹਦੇ ਵਾਸਤੇ ਸਾਡੇ ਸ਼ਹੀਦਾਂ ਨੇ ਖੂਨ ਡੋਲ੍ਹਿਆ, ਜਿਹਦੇ ਵਾਸਤੇ ਸਿੱਖਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, 100 ਦੇ ਵਿੱਚੋਂ 93% ਕੁਰਬਾਨੀਆਂ ਸਿੱਖਾਂ ਦੀਆਂ, ਜਿਸ ਦੀ ਆਜ਼ਾਦੀ ਵਾਸਤੇ ਕਾਲੇ ਪਾਣੀਆਂ ਤੱਕ ਦੀ ਸਜ਼ਾ ਕੱਟਣੀ ਪਈ, ਉਸ ਧਰਤੀ ਨੂੰ ਵੀ ਕਦੇ ਨਾ ਵਿਸਾਰੋ। ਇਸ ਕਰਕੇ ਤਿੰਨ ਮਾਵਾਂ ਨੂੰ ਹਮੇਸ਼ਾ ਯਾਦ ਰੱਖੋ, ਔਰ ਜੇ ਤਿੰਨ ਮਾਵਾਂ ਨੂੰ ਤੁਸੀਂ ਜ਼ਿੰਦਗੀ ਵਿੱਚ ਯਾਦ ਰੱਖੋਗੇ ਨਾ, ਜੁੜੇ ਰਹੋਗੇ, ਤੇ ਕਦੇ ਵੀ ਤੁਹਾਨੂੰ ਜ਼ਿੰਦਗੀ ਵਿੱਚ ਹਾਰ ਦਾ, ਨਮੋਸ਼ੀ ਦਾ, ਪਛਤਾਵੇ ਦਾ ਮੂੰਹ ਨਹੀਂ ਵੇਖਣਾ ਪਏਗਾ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ। ਜੇ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ, ਤਾਂ ਕਿ ਇਹ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।